ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਪਿਆਰੀ ਸਾਧ ਸੰਗਤ ਜੀ, ਜੋ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਪੰਤਾਲੀ ਪ੍ਰਭਾਤ ਫੇਰੀਆਂ ਕੱਢੀਆਂ ਗਈਆਂ। ਉਸ ਤੋਂ ਉਪਰੰਤ ਅੱਜ ਮਹਾਨ ਨਗਰ ਕੀਰਤਨ ਇਲਾਕੇ ਦੀਆਂ ਸੰਗਤਾਂ, ਅਜਨਾਲੇ ਦੀਆਂ ਸੰਗਤਾਂ ਕੱਢ ਰਹੀਆਂ ਹਨ ਜੀ। ਬੜੀ ਧੂਮਧਾਮ ਤੇ ਸ਼ਰਧਾ ਦੇ ਨਾਲ ਪੰਦਰਾਂ ਤਰੀਕ ਨੂੰ ਬੜੀ ਸ਼ਰਧਾ ਦੇ ਨਾਲ ਜੋ ਕਿ ਪ੍ਰਕਾਸ਼ ਦਿਹਾੜਾ ਗੁਰੂ ਨਾਨਕ ਸਾਹਿਬ ਜੀ ਦਾ ਮਨਾ ਰਹੀਆਂ ਹਨ। ਇਹਦੇ ਵਿੱਚ ਸਾਨੂੰ ਨੌਜਵਾਨਾਂ ਨੂੰ ਸਾਰਿਆਂ ਨੂੰ ਇਹ ਉਪਦੇਸ਼ ਦਿੱਤਾ ਜਾਂਦਾ ਹੈ ਕਿ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਨਾਮ ਜਪੋ। ਇਸ ਕਰਕੇ ਜੋ ਜਿਹੜਾ ਕਿ ਰਹਿਤ ਨਸ਼ਿਆਂ ਤੋਂ ਰਹਿਤ ਹੋ ਜੋ, ਇਸ ਕਰਕੇ ਬੇਨਤੀ ਕੀਤੀ। ਇਸ ਕਰਕੇ ਪ੍ਰਭਾਤ ਫੇਰੀਆਂ, ਐਸੇ ਕਰਕੇ ਨਗਰ ਕੀਰਤਨ ਕੱਢੇ ਜਾਂਦੇ ਆ। ਗੁਰੂ ਨਾਨਕ ਦੇਵ ਜੀ ਦਾ ਜੋ ਵੀ ਗੁਰਪੁਰਬ ਆ, ਬੜੀ ਧੂਮਧਾਮ ਤੇ ਸ਼ਰਧਾ ਨਾਲ ਸੈਂਟਰ ਦੇ ਗੁਰਦੁਆਰਾ ਸਾਹਿਬ 'ਚ ਮਨਾਇਆ ਜਾ ਰਿਹਾ, ਜਿਹਦੇ ਵਿੱਚ ਭਾਈ ਸਾਹਿਬ ਭਾਈ ਮਲਕੀਤ ਸਿੰਘ ਜੀ, ਕੇਵਲ ਸਿੰਘ ਜੀ, ਅਮਰੀਕ ਸਿੰਘ ਜੀ, ਸਾਰੀ ਜਥੇਬੰਦੀ ਨੇ ਰਲ ਕੇ, ਕਮੇਟੀ ਨੇ ਬੜੇ ਸੰਯੋਗ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਉਲੀਕੇ ਸੀ, ਚਲਾਏ ਸੀ। ਇਸ ਕਰਕੇ ਸੰਗਤਾਂ ਬਹੁਤ, ਜਦੋਂ ਦੀਆਂ ਪ੍ਰਭਾਤ ਫੇਰੀਆਂ ਕੱਢਣ ਲੱਗੇ ਆ, ਸੰਗਤਾਂ ਨੇ ਬਹੁਤ ਅੰਮ੍ਰਿਤ ਛਕਿਆ, ਗੁਰੂ ਵਾਲੇ ਬਣੇ ਆ। ਪਰਮਾਤਮਾ ਹੋਰ ਵੀ ਕਿਰਪਾ ਕਰੇ, ਚੜ੍ਹਦੀ ਕਲਾ ਰੱਖੇ, ਨਾਮਦਾਨ ਦੀਆਂ ਦਾਤਾਂ ਬਖਸ਼ਣ। ਸਾਨੂੰ ਇਹੋ ਹੀ ਰਸਤਾ, ਇਹੋ ਹੀ ਰਾਹ ਵਾ ਕਿ ਜਿਹੜਾ ਕਿ ਪ੍ਰਭਾਤ ਫੇਰੀ ਦਾ ਇਹੋ ਹੀ ਲਾਭ ਆ, ਜਿਹੜੀਆਂ ਕਿ ਸਿੱਖ ਨੌਜਵਾਨ ਪੀੜ੍ਹੀ ਵਾਲ ਕਟਾਈ ਜਾਂਦੇ ਆ ਅਤੇ ਨਸ਼ੇ ਤੋਂ ਅਸੀਂ ਰਹਿਤ ਕਰਾਉਂਦੇ ਆ ਸਾਰੀਆਂ ਸੰਗਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।